ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਤੀਸਰੀ ਅੱਖ ਜਦੋਂ ਖੁੱਲ੍ਹਦੀ ਹੈ ਤਾਂ ਕੀ ਹੁੰਦਾ ਹੈ, ਜਦੋਂ ਥਰਡ ਆਈ ਐਕਟਿਵ ਹੁੰਦੀ ਹੈ ਉਦੋਂ ਕੀ ਹੁੰਦਾ ਹੈ। ਸੋ ਦੋਸਤੋ, ਇਹ ਅੱਜ ਦਾ ਜੋ ਕਨਸੈਪਟ ਹੈ, ਜੋ ਵਿਸ਼ਾ ਹੈ, ਧਿਆਨ ਦੇ ਨਾਲ, ਅਧਿਆਤਮਿਕਤਾ ਦੇ ਨਾਲ ਜੁੜਿਆ ਹੋਇਆ ਹੈ। ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਤੁਹਾਨੂੰ ਵੱਧ ਤੋਂ ਵੱਧ ਅਧਿਆਤਮਿਕ ਪੱਖ ਤੋਂ ਮਜ਼ਬੂਤ ਕੀਤਾ ਜਾਵੇ, ਅਧਿਆਤਮਿਕਤਾ ਦੇ ਨਾਲ ਜੁੜੀਆਂ ਹੋਈਆਂ ਹੋ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ। ਤੁਹਾਡਾ ਸਹਿਯੋਗ, ਤੁਹਾਡਾ ਪਿਆਰ ਹੀ ਸਾਨੂੰ ਅੱਗੇ ਹੋਰ ਅਧਿਆਤਮਿਕਤਾ ਤੇ motivation ਜਾਂ ਫਿਰ ਵਿਜ਼ੂਅਲਾਈਜੇਸ਼ਨ ਦੇ ਨਾਲ ਸੰਬੰਧਿਤ ਹੋਰ ਵੀਡੀਓ ਲੈ ਕੇ ਆਉਣ ਦੇ ਲਈ ਪ੍ਰੇਰਿਤ ਕਰਦਾ ਹੈ। ਸੋ ਦੋਸਤੋ, ਤੀਸਰਾ ਨੇਤਰ, ਹਰ ਇੱਕ ਇਨਸਾਨ ਦੀ ਇੱਕ ਜਗਿਆਸਾ ਹੁੰਦੀ ਹੈ ਕਿ ਉਹ ਤੀਸਰੇ ਨੇਤਰ ਨੂੰ ਐਕਟਿਵ ਕਰ ਸਕੇ। ਤੀਸਰਾ ਨੇਤਰ ਵੀ ਸਾਡੇ ਸਰੀਰ ਦੇ ਕੁੰਡਲੀਨੀ ਚੱਕਰਾਂ ਦਾ ਛੇਵਾਂ ਚੱਕਰ ਹੈ। ਇਸ ਨੂੰ ਐਕਟਿਵ ਕਰਨ ਦੇ ਲਈ ਸਾਨੂੰ ਪੂਰਨ ਤੌਰ ਤੇ ਪਹਿਲਾਂ ਆਪਣੇ ਕੁੰਡਲੀਨੀ ਚੱਕਰਾਂ ਦੇ ਉੱਤੇ ਧਿਆਨ ਦੇਣਾ ਪਵੇਗਾ ਤੇ ਧਿਆਨ ਸਾਡਾ ਜੋ ਹੈ ਉਹ ਅਧਿਆਤਮਿਕ ਪੱਖ ਤੋਂ ਦੇਖੀਏ ਤਾਂ ਸਾਨੂੰ ਕੁੰਡਲੀਨੀ ਨੂੰ ਹੀ ਐਕਟਿਵ ਕਰਨਾ ਹੁੰਦਾ ਹੈ ਜਾਂ ਕੁੰਡਲੀਨੀ ਚੱਕਰਾਂ ਨੂੰ ਹੀ ਐਕਟਿਵ ਕਰਨਾ ਹੁੰਦਾ ਹੈ। ਅਜੋਕੇ ਸਮੇਂ ਦੇ ਵਿੱਚ ਜੇਕਰ ਅਸੀਂ ਦੇਖੀਏ ਟੈਕਨੀਕਲੀ ਤਾਂ ਮਨੁੱਖ ਤਕਨੀਕੀ ਤੌਰ ਤੇ ਬਹੁਤ ਅੱਗੇ ਵੱਧ ਚੁੱਕਿਆ ਹੈ, ਪਰ ਅਧਿਆਤਮਿਕ ਤੌਰ ਤੇ ਮਨੁੱਖ ਬਹੁਤ ਪਛੜ ਚੁੱਕਿਆ ਹੈ। ਮਨੁੱਖ ਦੇ ਲਈ ਦੋਨੇ ਹੀ ਪੱਖ ਹੋਣੇ ਜ਼ਰੂਰੀ ਹਨ, ਅਧਿਆਤਮਿਕ ਅਤੇ ਤਕਨੀਕ। ਜੇ ਮਨੁੱਖ ਅਧਿਆਤਮਿਕ ਤੌਰ ਤੇ ਪਛੜਿਆ ਹੈ ਤਾਂ ਉਹ ਸਮਾਜਿਕ ਤੌਰ ਤੇ ਵੀ ਪਛੜ ਜਾ, ਅਧਿਆਤਮਿਕ ਤੌਰ ਤੇ ਪਛੜਿਆ ਹੈ ਤੇ ਸਮਾਜਿਕ ਤੌਰ ਤੇ ਵੀ ਪਛੜ ਜਾਵੇਗਾ। ਜੇਕਰ ਮਨੁੱਖ ਟੈਕਨੋਲੋਜੀ ਤੇ ਤਕਨੀਕ ਦੇ ਤੌਰ ਤੇ ਪਛੜਿਆ ਹੈ ਤਾਂ ਉਹ ਵਿਗਿਆਨਿਕ ਨੁਕਤਿਆਂ ਤੋਂ ਬੇਮੁਖ ਹੋ ਜਾਵੇਗਾ, ਉਹ ਰੂੜੀਵਾਦੀ ਹੋ ਜਾਵੇਗਾ। ਕਹਿਣ ਤੋਂ ਭਾਵ ਵਿਗਿਆਨ ਅਤੇ ਧਰਮ, ਅਧਿਆਤਮਿਕਤਾ ਅਤੇ ਧਰਮ ਤੋਂ, ਅਧਿਆਤਮਿਕਤਾ ਅਤੇ ਵਿਗਿਆਨ ਦੋਨੇ ਹੀ ਜ਼ਰੂਰੀ ਹਨ। ਧਰਮ ਅਤੇ ਵਿਗਿਆਨ ਇੱਕੋ ਸਿੱਕੇ ਦੇ ਦੋ ਪਹਿਲੂ ਹਨ। ਦੋਨਾਂ ਨੂੰ ਦੋਨਾਂ ਦੀ ਸਮਾਜ ਨੂੰ ਜ਼ਰੂਰਤ ਹੈ। ਰੂੜੀਵਾਦੀ ਪਰੰਪਰਾਵਾਂ ਚੋਂ ਨਿਕਲਣ ਦੇ ਲਈ ਵਿਗਿਆਨ ਦੀ ਜ਼ਰੂਰਤ ਹੈ, ਸਮਾਜਿਕ ਕ੍ਰਾਂਤੀ ਦੇ ਲਈ ਸਾਨੂੰ ਧਰਮ, ਅਧਿਆਤਮਿਕਤਾ ਦੀ ਜ਼ਰੂਰਤ ਹੈ। ਸੋ ਆਪਾਂ ਅੱਜ ਗੱਲ ਕਰ ਰਹੇ ਹਾਂ ਤੀਸਰਾ ਨੇਤਰ ਐਕਟਿਵ ਕਿਵੇਂ ਹੁੰਦਾ ਹੈ। ਜਦੋਂ ਨੈਗੇਟਿਵ ਐਕਟਿਵ ਹੁੰਦਾ ਹੈ ਤਾਂ ਇਹ ਇਸ ਦੇ ਨਾਲ ਸਾਡੇ ਜੀਵਨ ਵਿੱਚ ਕੀ ਪ੍ਰਭਾਵ ਹੁੰਦੇ ਹਨ, ਸਾਡੇ ਜੀਵਨ, ਸਾਡੀ ਚੇਤਨਾ ਦੇ ਵਿੱਚ ਕੀ ਕੀ ਬਦਲਾਅ ਆਉਂਦੇ ਹਨ, ਸਾਡਾ ਸਮਾਜਿਕ ਜੀਵਨ ਕਿਸ ਤਰ੍ਹਾਂ ਦਾ ਬਣ ਜਾਂਦਾ ਹੈ। ਸੋ ਦੋਸਤੋ, ਅਸੀਂ ਤੁਹਾਨੂੰ ਪਹਿਲਾਂ ਵੀ ਬੜੀ ਵਾਰ ਦੱਸ ਚੁੱਕਿਆ ਕਿ ਸਾਡੇ ਸਰੀਰ ਦੇ ਵਿੱਚ ਸਾਡੇ ਅਧਿਆਤਮਿਕ ਸੱਤ ਚੱਕਰਾਂ ਦਾ ਵਰਣਨ ਆਉਂਦਾ ਹੈ। ਇਸ ਤੋਂ ਇਲਾਵਾ ਹੋਰ ਵੀ ਇੱਕ ਸੌ ਚੌਦਾਂ ਚੱਕਰਾਂ ਦਾ ਵਰਣਨ ਆਉਂਦਾ ਹੈ। ਜੋ ਅਧਿਆਤਮਿਕ ਸੱਤ ਬੇਸਿਕ ਚੱਕਰ ਹਨ, ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾ ਚੱਕਰ ਜਲ ਚੱਕਰ, ਦੂਜਾ ਸਵਾਧਿਸਥਾਨ ਚੱਕਰ, ਤੀਸਰਾ ਮਣੀਪੁਰਾ ਚੱਕਰ, ਚੌਥਾ ਅਨੰਤਾ ਚੱਕਰ, ਪੰਜਵਾਂ ਜੋ ਹੈਗਾ ਉਹ ਵਿਸ਼ੁੱਧਾ ਚੱਕਰ ਅਤੇ ਛੇਵਾਂ ਜਿਹੜਾ ਹੈਗਾ ਤੀਸਰਾ ਨੇਤਰ ਚੱਕਰ ਅਤੇ ਸੱਤਵਾਂ ਸਹਸਰਾ ਚੱਕਰ ਹੈ। ਸੋ ਆਪਾਂ ਇਹਨਾਂ ਚੱਕਰਾਂ ਦੇ ਨਾਲ ਸੰਬੰਧਿਤ ਬਹੁਤ ਹੀ ਬਹੁਤ ਸਾਰੀਆਂ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਹਨ, ਪਰ ਮੈਂ ਚਾਹੁੰਦਾ ਹਾਂ ਕਿ ਅੱਜ ਜੋ ਵੀ ਵਿਸ਼ਾ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ ਇਹ ਤੀਸਰੇ ਨੇਤਰ ਦੇ ਨਾਲ ਸੰਬੰਧਿਤ ਵਿਸ਼ਾ ਹੈ ਤੇ ਆਪਾਂ ਇਸ ਤੀਸਰੇ ਨੇਤਰ ਨੂੰ ਐਕਟਿਵ ਕਿਵੇਂ ਕਰਨਾ ਹੈ ਤੇ ਆਪਾਂ ਇਸ ਦੇ ਨਾਲ ਸੰਬੰਧਿਤ ਹੋਰ ਜਾਣਕਾਰੀ ਹਾਸਲ ਪ੍ਰਾਪਤ ਕਿਵੇਂ ਕਰਨੀ ਹੈ, ਅਸੀਂ ਕਿਵੇਂ ਤੀਸਰੇ ਨੇਤਰ ਦੇ ਉਸ ਪੜਾਅ ਤੱਕ ਪੁੱਜ ਸਕਦੇ ਹਾਂ, ਇਸ ਨੂੰ ਅਸੀਂ ਐਕਟਿਵ ਕਰ ਸਕਦੇ ਹਾਂ। ਸੋ ਤੀਸਰਾ ਨੇਤਰ ਜੋ ਬੁੱਧੀ ਤੇ ਗਿਆਨ ਦਾ ਨੇਤਰ ਹੈ, ਜਿਸ ਨੂੰ ਆਗਿਆ ਚੱਕਰ ਵੀ ਕਹਿੰਦੇ ਹਨ।
ਆਗਿਆ ਤੋਂ ਪਤਾ ਪਤਾ ਆਗਿਆ ਤੋਂ ਮਤਲਬ ਹੈ ਆਰਡਰ, ਹੁਕਮ। ਸੋ ਆਪਾਂ ਆਗਿਆ ਚੱਕਰ ਦੇ ਬਾਰੇ ਅੱਜ ਆਪਾਂ ਗੱਲ ਕਰ ਰਹੇ ਹਾਂ। ਤੀਸਰਾ ਨੇਤਰ ਜਿਨ੍ਹਾਂ ਦਾ ਐਕਟਿਵ ਹੁੰਦਾ ਹੈ, ਉਹ ਸਮਾਜਿਕ ਤੌਰ ਤੇ ਬਹੁਤ ਹੀ ਸੁਚਾਰੂ ਤੇ ਸੋਚਦੇ ਹੁੰਦੇ ਹਨ ਅਤੇ ਉਹਨਾਂ ਦੇ ਜੋ ਸੋਚਣ ਦੀ ਜੋ ਤੀਬਰਤਾ ਹੁੰਦੀ ਹੈ, ਆਮ ਇਨਸਾਨਾਂ ਦੇ ਨਾਲੋਂ ਬਹੁਤ ਵੱਖਰੀ ਹੁੰਦੀ ਹੈ ਤੇ ਉਹਨਾਂ ਦਾ ਆਈਕਿਊ ਲੈਵਲ ਬਹੁਤ ਹੀ ਸਟਰੋਂਗ ਹੁੰਦਾ ਹੈ। ਇਸ ਐਸੇ ਲੋਕਾਂ ਨੂੰ ਭਵਿੱਖ ਦੇ ਵਿੱਚ ਹੋਣ ਵਾਲੀਆਂ ਘਟਨਾਵਾਂ ਦੇ ਬਾਰੇ ਜਾਣਕਾਰੀ ਬੜੀ ਜਲਦੀ ਪ੍ਰਾਪਤ ਹੋ ਜਾਂਦੀ ਹੈ। ਹੋਣ ਵਾਲੇ ਸਮੇਂ ਦੇ ਵਿੱਚ ਘਟਨਾਵਾਂ ਦੇ ਸੰਬੰਧੀ ਇਹਨਾਂ ਦੇ ਅੰਦਰ ਇੱਕ ਵੱਖਰੇ ਤਰ੍ਹਾਂ ਦੀ ਇਹਨਾਂ ਨੂੰ ਇੰਟਿਊਸ਼ਨਸ ਪੈਦਾ ਹੋਣੀ ਸ਼ੁਰੂ ਹੋ ਜਾਂਦੀ, ਇਹਨਾਂ ਨੂੰ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਕਿ ਆਉਣ ਵਾਲੇ ਕੁਝ ਸਮੇਂ ਬਾਅਦ ਕੁਝ ਵਾਪਰਨ ਵਾਲਾ ਹੈ, ਜਾਂ ਕੁਦਰਤੀ ਤੌਰ ਤੇ ਜਾਂ ਅਧਿਆਤਮਿਕ ਤੌਰ ਤੇ ਜਾਂ ਸਮਾਜਿਕ ਤੌਰ ਤੇ, ਵਿਗਿਆਨਿਕ ਤੌਰ ਤੇ। ਐਸੇ ਲੋਕਾਂ ਨੂੰ ਬਹੁਤ ਸਾਰੀਆਂ ਗੱਲਾਂ ਦਾ ਗਿਆਨ ਆਪਣੇ ਆਪ ਆਉਣਾ ਸ਼ੁਰੂ ਹੋ ਜਾਂਦਾ ਹੈ। ਸੋ ਆਪਾਂ ਜੋ ਅੱਜ ਗੱਲ ਕਰ ਰਹੇ ਤੀਸਰਾ ਨੇਤਰ, ਤੀਸਰਾ ਨੇਤਰ ਛੇਵਾਂ ਚੱਕਰ ਹੈ ਤੇ ਇਸ ਦਾ ਜੋ ਰੰਗ ਹੈ ਨੀਲਾ ਦੱਸਿਆ ਜਾਂਦਾ ਹੈ ਤੇ ਇਸ ਦੇ ਵਿੱਚੋਂ ਰੋਸ਼ਨੀ ਪੈਦਾ ਹੁੰਦੀ ਹੈ ਜੋ ਬ੍ਰਹਮ ਘਰ ਤੱਕ ਸਾਨੂੰ ਲੈ ਕੇ ਜਾਂਦੀ ਹੈ। ਨੀ ਜੋ ਤੀਸਰਾ ਨੇਤਰ ਹੈ ਬ੍ਰਹਮ ਘਰ ਦਾ ਦਰਵਾਜ਼ਾ ਮੰਨਿਆ ਜਾਂਦਾ ਹੈ। ਇਸ ਦੇ ਰਾਹੀਂ ਅਸੀਂ ਬ੍ਰਹਮ ਘਰ ਦੇ ਵਿੱਚ, ਬ੍ਰਹਮ ਦੇ ਵਿੱਚ ਪ੍ਰਵੇਸ਼ ਕਰਦੇ, ਬ੍ਰਹਮੰਡੀ ਮਨ ਦੇ ਵਿੱਚ ਪ੍ਰਵੇਸ਼ ਕਰਦੇ ਹਾਂ। ਤੀਸਰਾ ਨੇਤਰ ਹੀ ਸਾਨੂੰ ਆਰਥਿਕ ਸਮਾਜਿਕ ਢਾਂਚੇ ਦੇ ਵਿੱਚ ਸੁਧਾਰ ਕਰਨ ਦੇ ਵਿੱਚ ਮਦਦ ਕਰਦਾ ਹੈ, ਸਾਡੇ ਖਿਆਲਾਂ ਦੇ ਵਿੱਚ ਉਹ ਪ੍ਰਚੁਰਤਾ ਲੈ ਕੇ ਆਉਂਦਾ ਹੈ, ਸਾਨੂੰ ਹੋਰ ਜ਼ਿਆਦਾ ਮੈਚੁਰ ਕਰਦਾ ਹੈ। ਸੋ ਤੀਸਰੇ ਨੇਤਰ ਨੂੰ ਐਕਟਿਵ ਕਰਨ ਦੇ ਲਈ ਸਾਨੂੰ ਸਭ ਤੋਂ ਪਹਿਲਾਂ ਪਹਿਲੇ ਪੰਜ ਚੱਕਰਾਂ ਦੇ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ। ਜੜ ਚੱਕਰ, ਜੜ ਤੋਂ ਭਾਵ ਨੀਂਹ, ਸਾਨੂੰ ਆਪਣੀ ਨੀਂਹ ਨੂੰ ਮਜ਼ਬੂਤ ਕਰਨਾ ਹੋਵੇਗਾ। ਨੀਂਹ ਨੂੰ ਮਜ਼ਬੂਤ ਕਰਾਂਗੇ ਤਾਂ ਸਾਡੀ ਚੇਤਨਾ ਮਜ਼ਬੂਤ ਹੋਵੇਗੀ, ਸਾਡੀ ਚੇਤਨਾ ਮਜ਼ਬੂਤ ਹੋਵੇਗੀ, ਅਸੀਂ ਆਪਣੇ ਫੈਸਲੇ ਤੇ ਦ੍ਰਿੜ ਰਹਿ ਸਕਾਂਗੇ। ਉਸ ਤੋਂ ਬਾਅਦ ਜੋ ਆਉਂਦਾ ਸਵਾਧਿਸ਼ਠਾਨ ਚੱਕਰ, ਜੋ ਕਾਮ ਦਾ, ਸੈਕਸ ਦਾ ਵੀ ਚੱਕਰ ਜਿਸ ਨੂੰ ਕਿਹਾ ਜਾਂਦਾ ਹੈ। ਇਸ ਚੱਕਰ ਨੂੰ ਐਕਟਿਵ ਕਰਨ ਦੇ ਤੋਂ ਭਾਵ ਹੈ ਕਿ ਅਸੀਂ ਆਪਣੀਆਂ ਵਾਸਨਾਵਾਂ ਉੱਤੇ ਆਪਣਾ ਕੰਟਰੋਲ ਬਣਾਉਣਾ ਹੈ। ਕਹਿਣ ਤੋਂ ਭਾਵ ਨਿੱਕੀ ਨਿੱਕੀ ਗੱਲ ਤੋਂ ਸਾਡੀ ਵਾਸਨਾਵਾਂ ਨਹੀਂ ਭੜਕਣੀਆਂ ਚਾਹੀਦੀਆਂ। ਉਸ ਤੋਂ ਬਾਅਦ ਆ ਜਾਂਦਾ ਹੈ ਮਣੀਪੁਰਾ ਚੱਕਰ, ਜਿਸ ਨੂੰ ਅਸੀਂ ਸੋਲਰ ਪਲੈਕਸ ਚੱਕਰ ਵੀ ਬੋਲਦੇ ਹਾਂ। ਸੋਲਰ ਪਲੈਕਸ ਚੱਕਰ ਸਾਨੂੰ ਆਪਣੇ ਫੈਸਲਿਆਂ ਨੂੰ ਮਜ਼ਬੂਤੀ ਨਾਲ ਲੈਣ ਦੇ ਵਿੱਚ ਸਹਾਈ ਹੁੰਦਾ ਹੈ। ਇਹ ਸਾਡੇ ਅੰਦਰੋਂ ਡਰ, ਚਿੰਤਾ ਨੂੰ ਖਤਮ ਕਰਦਾ ਹੈ। ਉਸ ਤੋਂ ਬਾਅਦ ਆ ਜਾਂਦਾ ਹੈ ਅਨਹਤਾ ਚੱਕਰ। ਅਨਹਤਾ ਚੱਕਰ ਸਾਡੇ ਹਿਰਦੇ ਚੱਕਰ ਕਹਿੰਦੇ ਨੂੰ, ਇਸ ਨੂੰ ਸੈਲਫ ਲਵ ਦਾ ਚੱਕਰ ਵੀ ਕਹਿੰਦਾ, ਪਿਆਰ ਦਾ ਚੱਕਰ ਵੀ ਕਹਿੰਦਾ। ਇਸ ਦੇ ਇਸ ਚੱਕਰ ਦੇ ਨਾਲ ਸਾਡੇ ਵਿੱਚ ਸਦਭਾਵਨਾ, ਪਿਆਰ ਆਉਂਦਾ ਹੈ। ਸੋ ਉਸ ਤੋਂ ਬਾਅਦ ਆ ਜਾਂਦਾ ਹੈਗਾ ਸਾਡਾ ਵਸੂਧਾ ਚੱਕਰ। ਜੋ ਵਸੂਧਾ ਚੱਕਰ ਹੈ ਉਹ ਸਾਡੇ ਆਵਾਜ਼ ਵਿੱਚ ਮਧੁਰਤਾ ਲਿਆਉਂਦਾ ਹੈ, ਸਾਡੇ ਬੋਲ, ਸਾਡੇ ਬੋਲਾ ਸਾਨੂੰ ਵਧੀਆ ਬੁਲਾਰੇ ਬਣਾਉਂਦਾ ਹੈ, ਸਾਡੀ ਰਸਨਾ ਦੇ ਵਿੱਚ ਇੱਕ ਵੱਖਰੇ ਤਰ੍ਹਾਂ ਦਾ ਬਦਲਾਅ ਆਉਂਦਾ ਹੈ, ਸਾਡੇ ਗਲੇ ਦੇ ਨਾਲ ਸੰਬੰਧਿਤ ਬਿਮਾਰੀਆਂ ਦੂਰ ਹੁੰਦੀਆਂ ਹਨ ਅਤੇ ਅਸੀਂ ਚੰਗੇ ਬੁਲਾਰੇ ਬਣਦੇ ਹਾਂ, ਸਾਡੇ ਚੇਤਨਾ ਬਹੁਤ ਉੱਚੇ ਪੱਧਰ ਤੇ ਜਾਂਦੀ ਹੈ। ਉਸ ਤੋਂ ਬਾਅਦ ਆ ਜਾਂਦਾ ਤੀਸਰਾ ਚੱਕਰ, ਆਗਿਆ ਚੱਕਰ ਜਿਸ ਨੂੰ ਕਹਿ ਦਿੰਦੇ ਆ ਥਰਡ ਆਈ ਚੱਕਰ। ਆਗਿਆ ਚੱਕਰ ਤੋਂ ਬਾਅਦ ਹੁਕਮ, ਹੁਕਮ ਦਾ ਚੱਕਰ। ਅਸੀਂ ਜੋ ਵੀ ਹੁਕਮ ਬ੍ਰਹਿਮੰਡ ਦੇ ਵਿੱਚ ਕਰਾਂਗੇ ਉਹੀ ਚੀਜ਼ ਸਾਨੂੰ ਪ੍ਰਾਪਤ ਹੋ ਜਾਵੇ। ਕਹਿਣ ਤੋਂ ਬਾਅਦ ਅਸੀਂ ਬ੍ਰਹਮ ਨੂੰ ਹੁਕਮ ਕਰਾਂਗੇ, ਬ੍ਰਹਿਮੰਡ ਨੂੰ ਹੁਕਮ ਕਰਾਂਗੇ, ਉਹ ਚੀਜ਼ ਸਾਨੂੰ ਮਿਲੇਗੀ ਮਿਲੇਗੀ। ਸੋ ਤੀਸਰਾ ਨੇਤਰ ਚੱਕਰ ਬਹੁਤ ਹੀ ਪ੍ਰਭਾਵਸ਼ਾਲੀ ਚੱਕਰ ਹੁੰਦਾ ਹੈ। ਇਸ ਚੱਕਰ ਨੂੰ ਐਕਟਿਵ ਕਰਨ ਦੇ ਲਈ ਤੁਹਾਨੂੰ ਆਪਣੀ ਚੇਤਨਾ ਨੂੰ ਇੱਕ ਸੂਰਤ ਵਿੱਚ ਲਿਆਉਣਾ ਪਵੇਗਾ। ਆਪਣੀਆਂ ਵਾਸਨਾਵਾਂ ਤੋਂ ਪਹਿਲੇ ਪੰਜ ਚੱਕਰਾਂ ਨੂੰ ਐਕਟਿਵ ਕਰਕੇ ਛੇਵੇਂ ਚੱਕਰ ਦੇ ਉੱਤੇ ਧਿਆਨ ਲਗਾ ਕੇ ਤੁਸੀਂ ਆਪਣੇ ਭਵਿੱਖ ਨੂੰ ਬਦਲਣ ਦੇ ਕਾਬਿਲ ਹੋ ਜਾਂਦੇ ਹੋ, ਕਿਉਂਕਿ ਆਗਿਆ ਚੱਕਰ ਹੀ ਸਾਡੀ ਸੋਚ, ਸਾਡੀ ਚੇਤਨਾ ਦਾ ਚੱਕਰ ਹੈ, ਸਾਡੇ ਗਿਆਨ ਦਾ ਚੱਕਰ ਹੈ। ਜਿਸ ਇਨਸਾਨ ਨੇ ਆਪਣੇ ਆਗਿਆ ਚੱਕਰ, ਆਪਣੇ ਤੀਸਰੇ ਨੇਤਰ ਚੱਕਰ ਨੂੰ ਐਕਟਿਵ ਕੀਤਾ ਹੈ, ਉਸ ਦੇ ਵਿੱਚ ਗਿਆਨ ਵਿੱਚ ਵਾਧਾ ਹੋਇਆ ਹੈ, ਉਹ ਭਵਿੱਖ ਦੇ ਨਾਲ ਸੰਬੰਧਿਤ ਫੈਸਲਿਆਂ ਨੂੰ ਲੈਣ ਦੇ ਕਾਬਿਲ ਹੋਇਆ ਹੈ। ਜਿਸ ਕਿਸੇ ਇਨਸਾਨ ਨੇ ਆਪਣੇ ਤੀਸਰੇ ਨੇਤਰ ਚੱਕਰ ਨੂੰ ਐਕਟਿਵ ਕੀਤਾ, ਉਹ ਭਵਿੱਖ ਦੀਆਂ ਘਟਨਾਵਾਂ ਨੂੰ ਪਹਿਲਾਂ ਤੋਂ ਜਾਣਨ ਦੇ ਕਾਬਿਲ ਹੋ ਗਿਆ ਹੈ। ਜਿਸ ਇਨਸਾਨ ਨੇ ਆਪਣਾ ਤੀਸਰਾ ਨੇਤਰ ਕੰਟਰੋਲ ਵਿੱਚ ਲਿਆ, ਆਪਣੇ ਵੱਸ ਵਿੱਚ ਲਿਆ, ਉਸ ਦੀ ਚੇਤਨਾ ਦੇ ਵਿੱਚ, ਉਸ ਦੇ ਆਈਕਿਊ ਆਈਕਿਊ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਬਦਲਾਅ ਹੋਏ ਹਨ। ਐਸੇ ਇਨਸਾਨ ਆਪਣੇ ਆਪ ਨੂੰ ਸਮਾਜਿਕ ਤੌਰ ਤੇ ਬੜੀ ਤੇਜ਼ੀ ਦੇ ਨਾਲ ਉਤਾਂਹ ਨੂੰ ਲੈ ਕੇ ਜਾਂਦੇ। ਐਸੇ ਇਨਸਾਨਾਂ ਦਾ ਔਰਾ ਬਹੁਤ ਹੀ ਸਟਰੋਂਗ ਹੁੰਦਾ ਹੈ। ਐਸੇ ਲੋਕ ਸਮਾਜ ਦੇ ਵਿੱਚ ਜਦੋਂ ਵੀ ਵਿਚਰਦੇ ਹਨ, ਉਹਨਾਂ ਨੂੰ ਕਿਸੇ ਚੀਜ਼ ਦੀ ਆਪਣੇ ਬਾਰੇ ਦੱਸਣਾ ਨਹੀਂ ਪੈਂਦਾ, ਉਹਨਾਂ ਦੀ ਪਹਿਚਾਣ ਹੀ ਵੱਖਰੀ ਹੁੰਦੀ ਹੈ। ਤੀਸਰਾ ਨੇਤਰ ਚੱਕਰ ਤੁਹਾਨੂੰ, ਤੁਹਾਡੇ ਗਿਆਨ ਨੂੰ, ਤੁਹਾਡੀ ਚੇਤਨਾ ਨੂੰ ਬੜੇ ਉੱਚ ਪੱਧਰ ਤੇ ਲੈ ਕੇ ਜਾਂਦਾ, ਤੁਹਾਨੂੰ ਸਹੀ ਗਲਤ ਦੀ ਪਹਿਚਾਣ ਆਉਣੀ ਸ਼ੁਰੂ ਹੋ ਜਾਂਦੀ ਹੈ। ਤੀਸਰਾ ਨੇਤਰ ਚੱਕਰ ਬ੍ਰਹਮ ਘਰ ਦਾ ਦਰਵਾਜ਼ਾ ਹੈ। ਇੱਥੇ ਆ ਕੇ ਹੀ ਅਸੀਂ ਹਰ ਤਰ੍ਹਾਂ ਦੇ ਅਨਹਦ ਨਾਦ ਰੋਸ਼ਨੀਆਂ ਦਾ ਅਨੁਭਵ ਕਰਦੇ ਹਾਂ, ਹਰ ਤਰ੍ਹਾਂ ਦੇ ਸ਼ਬਦ ਦਾ ਅਨੁਭਵ ਕਰਦੇ ਹਾਂ, ਹਰ ਤਰ੍ਹਾਂ ਦੀ ਉਸ ਸ਼ਕਤੀ, ਉਸ ਊਰਜਾ ਦਾ ਅਨੁਭਵ ਕਰਦੇ ਹਾਂ ਜੋ ਪ੍ਰਮਾਤਮਾ ਦੇ ਨਾਲ ਜੁੜੀ ਹੋਈ ਹੈ, ਪ੍ਰਮਾਤਮਾ ਦੇ ਘਰ ਵਿੱਚ ਪ੍ਰਵੇਸ਼ ਕਰਨ ਵਿੱਚ ਸਹਾਈ ਹੁੰਦੀ ਹੈ। ਤੀਸਰਾ ਨੇਤਰ ਚੱਕਰ ਹੀ ਤੁਹਾਡੇ ਜੀਵਨ ਦੇ ਵਿੱਚ ਉਤਾਂਹ ਲੈ ਕੇ ਜਾਵੇਗਾ, ਤੁਹਾਡੀ ਚੇਤਨਾ ਨੂੰ ਮਜ਼ਬੂਤ ਕਰੇਗਾ, ਸਮਾਜ ਦੇ ਵਿੱਚ ਤੁਹਾਨੂੰ ਇੱਜ਼ਤ, ਮਾਣ, ਪ੍ਰਤਿਸ਼ਠਾ ਦਿਵਾਵੇਗਾ। ਜਿਸ ਤਰ੍ਹਾਂ ਤੁਸੀਂ ਸੋਚੋਗੇ, ਉਸੇ ਤਰ੍ਹਾਂ ਦੀ ਤੁਹਾਡੀ ਜ਼ਿੰਦਗੀ ਬਣਨੀ ਸ਼ੁਰੂ ਹੋ ਜਾਵੇਗੀ। ਤੀਸਰਾ ਨੇਤਰ ਚੱਕਰ ਹੀ ਤੁਹਾਡੇ ਜੀਵਨ ਦੇ ਵਿੱਚ ਸਿਰਜਣਾ ਕਰਦਾ ਹੈ। ਤੁਸੀਂ ਹੁਕਮ ਕਰੋ, ਤੁਹਾਡੀ ਚੀਜ਼ ਹਾਜ਼ਰ ਹੋਵੇਗੀ। ਤੁਸੀਂ ਹੁਕਮ ਕਰੋ, ਤੁਹਾਡਾ ਜੀਵਨ ਤਰੱਕੀ ਵੱਲ ਜਾਵੇਗਾ। ਇਹ ਤੀਸਰਾ ਨੇਤਰ ਚੱਕਰ ਹੀ ਹੈ ਤਾਂ ਤੁਹਾਡੇ ਜੀਵਨ ਦੇ ਸਾਰੇ ਢਾਂਚੇ ਨੂੰ ਬਣਾ ਕੇ ਰੱਖਦਾ ਹੈ। ਜੇ ਤੁਸੀਂ ਬਹੁਤ ਜ਼ਿਆਦਾ ਨੈਗੇਟਿਵ ਹੋ, ਬਹੁਤ ਜ਼ਿਆਦਾ ਡਰ ਵਿੱਚ ਰਹਿੰਦੇ ਹੋ, ਚਿੰਤਾ ਵਿੱਚ ਰਹਿੰਦੇ ਹੋ, ਇਹ ਤੋਂ ਭਾਵ ਤੁਹਾਡੇ ਤੀਸਰਾ ਨੇਤਰ ਚੱਕਰ ਦੇ ਵਿੱਚ ਗੜਬੜ ਹੈ। ਤੁਸੀਂ ਇਸ ਕਰਕੇ ਡਰ ਵਿੱਚ ਰਹਿ ਰਹੇ ਹੋ। ਤੁਹਾਡੇ ਸਮਾਜ ਨੂੰ, ਸੰਸਾਰ ਨੂੰ, ਜੀਵਨ ਨੂੰ ਦੇਖਣ ਦਾ ਜੋ ਤਰੀਕਾ ਹੈ, ਬਿਲਕੁਲ ਨਕਾਰਾਤਮਕ ਹੈ। ਤੁਹਾਡਾ ਤੀਸਰਾ ਨੇਤਰ ਚੱਕਰ ਪੂਰਨ ਤੌਰ ਤੇ ਬਲੌਕ ਹੈ। ਜਦੋਂ ਤੁਹਾਨੂੰ ਗੱਲ ਗੱਲ ਤੇ ਇੰਜ ਲੱਗਦਾ ਹੈ ਕਿ ਤੁਹਾਡੀ ਕਿਸਮਤ ਮਾੜੀ ਹੈ, ਤੁਹਾਡੇ ਨਾਲ ਸਭ ਕੁਝ ਮਾੜਾ ਹੋ ਰਿਹਾ, ਤੁਹਾਡੀ ਤੁਹਾਡੇ ਕੋਈ ਚੰਗਾ ਨਹੀਂ ਹੋ ਰਿਹਾ, ਇਹ ਤੋਂ ਭਾਵ ਤੁਹਾਡਾ ਤੀਸਰਾ ਨੇਤਰ ਚੱਕਰ ਪੂਰਨ ਤੌਰ ਤੇ ਬਲੌਕ ਹੈ। ਜੇਕਰ ਤੁਹਾਡੀ ਚੇਤਨਾ 'ਚ ਖੁਸ਼ੀ ਹੈ, ਹਾਸੇ ਹਨ, ਤੁਹਾਨੂੰ ਹਰ ਵਕਤ ਚੰਗਾ ਮਹਿਸੂਸ ਹੁੰਦਾ ਰਹਿੰਦਾ, ਤੁਹਾਡੀ ਕਿਸਮਤ ਤੁਹਾਡੇ ਪੱਖ ਵਿੱਚ ਭੁਗਤਦੀ, ਆਪਣੀ ਕਿਸਮਤ ਪ੍ਰਤੀ ਤੁਸੀਂ ਚੰਗਾ ਬੋਲਦੇ ਹੋ, ਆਪਣੇ ਬਾਰੇ ਚੰਗਾ ਸੋਚਦੇ ਹੋ, ਖੁਦ ਨੂੰ ਪਿਆਰ ਕਰਦੇ ਹੋ, ਤੁਹਾਨੂੰ ਭਵਿੱਖ ਦੇ ਨਾਲ ਸੰਬੰਧਿਤ ਚੰਗੇ ਵਾਈਬ੍ਰੇਸ਼ਨ ਮਿਲਦੇ ਹਨ, ਤੁਹਾਡਾ ਔਰਾ ਪੋਜ਼ਿਟਿਵ ਹੈ, ਤੁਸੀਂ ਬਿਮਾਰੀਆਂ ਤੋਂ ਮੁਕਤ ਹੁੰਦੇ ਜਾ ਰਹੇ ਹੋ, ਤੁਹਾਡੇ ਘਰ ਦੇ ਹਾਲਾਤ ਸੁਧਰਦੇ ਜਾ ਰਹੇ ਹੋ, ਤੁਸੀਂ ਫਾਈਨੈਂਸ਼ੀਅਲੀ ਠੀਕ ਹੁੰਦੇ ਜਾ ਰਹੇ ਹੋ, ਤਾਂ ਇਸ ਤੋਂ ਭਾਵ ਤੁਹਾਡਾ ਤੀਸਰਾ ਨੇਤਰ ਚੱਕਰ ਆਪਣੀ ਪੀਕ ਤੇ ਹੈ। ਤੁਸੀਂ ਭਵਿੱਖ ਦੇ ਵਿੱਚ ਉਸ ਪ੍ਰਮਾਤਮਾ ਦੇ ਘਰ ਵਿੱਚ ਜਾ ਪ੍ਰਵੇਸ਼ ਕਰੋਗੇ, ਤੁਹਾਡੇ ਦਰ ਤੇ ਹਰ ਇੱਕ ਚੀਜ਼ ਪ੍ਰਾਪਤ ਹੋਵੇਗੀ, ਲਕਸ਼ਮੀ ਤੁਹਾਡੇ ਘਰ ਤੇ ਆਵੇਗੀ, ਹਰ ਇੱਕ ਸ਼ਕਤੀ ਤੁਹਾਡੇ ਹਿਰਦੇ ਵਿੱਚ ਵਾਸ ਕਰੇਗੀ। ਤੁਹਾਡੇ ਬੋਲ, ਤੁਹਾਡੀ ਸੋਚ, ਜੋ ਵੀ ਤੁਸੀਂ ਸਿਰਜੋਗੇ ਉਹ ਇਨ ਬਿਨ ਸੱਚ ਹੋਵੇਗਾ। ਇਹੀ ਤੀਸਰੇ ਨੇਤਰ ਦੀ ਸ਼ਕਤੀ ਹੈ। ਤੀਸਰੇ ਨੇਤਰ ਦੇ ਐਕਟਿਵ ਹੋਣ ਦੇ ਨਾਲ ਤੁਸੀਂ ਆਪਣੇ ਜੀਵਨ ਨੂੰ ਬਦਲ ਸਕਦੇ ਹੋ।
ਇਸੇ ਲਈ ਤੀਸਰਾ ਨੇਤਰ ਐਕਟਿਵ ਕਰਨ ਦੇ ਲਈ ਆਪਣੇ ਪਹਿਲੇ ਪੰਜ ਚੱਕਰਾਂ ਨੂੰ ਬੈਲੈਂਸ ਕਰੋ, ਫਿਰ ਤੀਸਰੇ ਨੇਤਰ ਚੱਕਰ ਤੇ ਆ ਕੇ ਆਪਣੇ ਧਿਆਨ ਨੂੰ ਇਕੱਤਰ ਕਰੋ। ਉਸ ਤੋਂ ਬਾਅਦ ਤੁਸੀਂ ਸਾਹਸਰਾ ਉਸ ਤੋਂ ਬਾਅਦ ਤੁਸੀਂ ਸਾਹਸਰਾ ਚੱਕਰ ਵਿੱਚ ਜਾਂ ਪ੍ਰਵੇਸ਼ ਕਰੋਗੇ, ਜਿਸ ਦੇ ਨਾਲ ਤੁਹਾਡਾ ਜੀਵਨ ਸੁਚਾਰੂ ਤਰੀਕੇ ਦੇ ਨਾਲ ਚੱਲਣਾ ਸ਼ੁਰੂ ਹੋ ਜਾਏਗਾ, ਬ੍ਰਹਮ ਘਰ ਦੇ ਵਿੱਚ ਪ੍ਰਵੇਸ਼ ਕਰ ਜਾਵੋਗੇ। ਸੋ ਮੈਨੂੰ ਆਸ ਹੈ ਤੀਸਰਾ ਨੇਤਰ ਚੱਕਰ ਐਕਟਿਵ ਕਰਕੇ ਤੁਸੀਂ ਆਪਣੇ ਜੀਵਨ ਨੂੰ ਸੋਹਣਾ ਬਣਾ ਸਕਦੇ ਹੋ, ਨਕਾਰਾਤਮਕਤਾ ਵਿੱਚੋਂ ਨਿਕਲ ਸਕਦੇ ਹੋ, ਤੁਸੀਂ ਦੂਸਰਿਆਂ ਦਾ ਦੋਸ਼ ਦੇਣਾ ਬੰਦ ਕਰ ਸਕਦੇ ਹੋ, ਤੁਹਾਡੇ ਅੰਦਰ ਪਿਆਰ ਆਉਣਾ ਸ਼ੁਰੂ ਹੋ ਜਾਏਗੀ, ਹੀਨਭਾਵਨਾ ਖਤਮ ਹੋ ਜਾਏਗੀ, ਨਫ਼ਰਤ ਖਤਮ ਹੋ ਜਾਵੇਗੀ। ਸੋ ਅੱਜ ਲਈ ਇੰਨਾ ਹੀ, ਮਿਲਦੇ ਆ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ, ਸਾਡੇ ਨਾਲ ਬਣੇ ਰਹੋ। ਧੰਨਵਾਦ।